ਮੇਰੀ ਮਾਲਕਣ ਨੇ ਬਹੁਤ ਹੀ ਛੋਟੀ ਉਮਰ ਦੀ ਇੱਕ ਨੌਕਰਾਣੀ ਘਰ ਵਿੱਚ ਰੱਖੀ ਹੋਈ ਸੀ। ਜਿੱਦਾਂ ਹੀ ਰਾਤ ਹੁੰਦੀ ਤਾਂ ਮੇਰੀ ਨੀਅਤ ਉਹਦੇ 'ਤੇ ਖਰਾਬ ਹੋਣ ਲੱਗ ਜਾਂਦੀ ਸੀ। ਇੱਕ ਰਾਤ ਮਾਲਕਣ ਘਰ ਨਹੀਂ ਸੀ ਤਾਂ ਮੈਂ ਫਟਾਫਟ ਘਰ ਦੀ ਲਾਈਟ ਬੰਦ ਕਰ ਦਿੱਤੀ ਤੇ ਚੁੱਪ ਕਰਕੇ ਬੈੱਡ 'ਤੇ ਲੰਮੇ ਪੈ ਗਿਆ। ਜਦੋਂ ਉਹ ਨੌਕਰਾਣੀ ਬੈੱਡ 'ਤੇ ਆਈ ਤਾਂ ਮੇਰੇ ਉਹਨੇ ਹੋਸ਼ ਉਡਾ ਦਿੱਤੇ। ਉਹਨੇ ਪੂਰੀ ਰਾਤ ਮੈਨੂੰ ਮਾਲਕ ਸਮਝ ਕੇ ਪਿਆਰ ਕੀਤਾ ਤੇ ਮੇਰਾ। ਮੇਰੇ ਮਾਲਕ ਨੇ ਚੌਦਾਂ ਸਾਲ ਦੀ ਕੁੜੀ ਨੂੰ ਨੌਕਰਾਣੀ ਦੇ ਤੌਰ 'ਤੇ ਰੱਖਿਆ ਹੋਇਆ ਸੀ। ਉਹ ਬਹੁਤ ਹੀ ਸੋਹਣੀ ਸੀ। ਰਾਤ ਹੁੰਦੀ ਤਾਂ ਮੇਰੀ ਨੀਅਤ ਉਹ 'ਤੇ ਖਰਾਬ ਹੋਣ ਲੱਗ ਜਾਂਦੀ ਸੀ, ਪਰ ਮੈਂ ਮਾਲਕ ਤੋਂ ਡਰਦਾ ਚੁੱਪ ਰਹਿੰਦਾ ਸੀ। ਪਰ ਇੱਕ ਰਾਤ ਮਾਲਕ ਘਰ ਨਹੀਂ ਸੀ। ਮੈਂ ਉਹਦੇ ਕਮਰੇ ਵਿੱਚ ਹਨੇਰਾ ਕੀਤਾ ਤੇ ਚੁੱਪ ਕਰਕੇ ਬੈੱਡ 'ਤੇ ਲੰਮਾ ਪੈ ਗਿਆ। ਥੋੜ੍ਹੀ ਦੇਰ ਬਾਅਦ ਚੌਦਾਂ ਸਾਲ ਦੀ ਨੌਕਰਾਣੀ ਨੇ ਮੇਰੇ ਹੋਸ਼ ਉਡਾ ਦਿੱਤੇ ਤੇ ਮਾਲਕ ਸਮਝ ਕੇ ਉਹਨੇ ਮੇਰੇ ਨਾਲ ਜੋ ਕੁਝ ਕੀਤਾ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਆਪਣੇ ਮਾਲਕ ਦੇ ਘਰ ਦਾ ਨੌਕਰ ਸੀ। ਮੇਰੇ ਮਾਂ-ਪਿਓ ਦੋਨੇ ਹੀ ਮਾਲਕ ਦੀ ਵੱਡੀ ਕੋਠੀ ਵਿੱਚ ਕੰਮ ਕਰਦੇ ਸੀ ਤੇ ਇੱਕ ਕਮਰੇ ਵਿੱਚ ਰਹਿੰਦੇ ਸੀ। ਇਸ ਲਈ ਮੇਰਾ ਬਚਪਨ ਵੀ ਮਾਲਕ ਦੇ ਘਰ ਗੁਜ਼ਰਿਆ ਸੀ। ਜਦੋਂ ਮੈਂ ਵੱਡਾ ਹੋਇਆ ਤਾਂ ਮੇਰੇ ਮਾਂ-ਪਿਓ ਨੇ ਇਹ ਆਪਣੀ ਜ਼ਮੀਨ ਵੇਚ ਕੇ ਆ ਗਏ ਸੀ। ਇੱਕ ਐਕਸੀਡੈਂਟ ਵਿੱਚ ਮੇਰੇ ਮਾਂ-ਪਿਓ ਦੋਨੇ ਹੀ ਮਰ ਗਏ ਸੀ। ਉਦੋਂ ਮੈਂ ਬਹੁਤ ਰੋਇਆ ਸੀ ਕਿਉਂਕਿ ਮੈਂ ਇਕੱਲਾ ਰਹਿ ਗਿਆ ਸੀ। ਪਰ ਮਾਲਕ ਨੇ ਮੈਨੂੰ ਕਿਹਾ ਕਿ ਤੂੰ ਪਰੇਸ਼ਾਨ ਨਾ ਹੋ, ਅਸੀਂ ਤੇਰੇ ਨਾਲ ਹੀ ਹਾਂ। ਸੱਚ ਦੱਸਾਂ, ਇਹੀ ਵਜ੍ਹਾ ਸੀ ਕਿ ਮੈਂ ਮਾਲਕ ਤੇ ਮੈਡਮ ਨੂੰ ਹੀ ਆਪਣਾ ਸਮਝਦਾ ਸੀ। ਮੇਰੀ ਮਾਲਕ ਪ੍ਰਦੀਪ ਦਾ ਵਿਹਾਰ ਬਹੁਤ ਵਧੀਆ ਸੀ। ਮੇਰੀ ਮੈਡਮ ਤਾਂ ਥੋੜ੍ਹੀ ਗੁੱਸੇ ਵਾਲੀ ਸੀ। ਉਹਦੀ ਆਦਤ ਸੀ ਕਿ ਸਾਰੇ ਨੌਕਰਾਂ ਨੂੰ ਬੜੇ ਧਿਆਨ ਨਾਲ ਦੇਖਦੀ ਸੀ। ਉਹਨਾਂ ਨੂੰ ਆਪਣੀ ਔਲਾਦ ਕੋਈ ਨਹੀਂ ਸੀ, ਇਸ ਲਈ ਸਾਰਾ ਦਿਨ ਨੌਕਰਾਂ 'ਤੇ ਹੀ ਖਿਝਦੀ ਰਹਿੰਦੀ ਸੀ। ਛੁੱਟੀ ਵਾਲੇ ਦਿਨ ਮਾਲਕ ਘਰ ਹੀ ਹੁੰਦਾ ਸੀ। ਸਾਨੂੰ ਬਹੁਤ ਵਧੀਆ ਲੱਗਦਾ ਸੀ ਕਿਉਂਕਿ ਉਹ ਮੈਡਮ ਨੂੰ ਕਹਿੰਦੇ ਸੀ ਕਿ ਹਰ ਵੇਲੇ ਤੂੰ ਨੌਕਰਾਂ ਨੂੰ ਖਿਝਦੀ ਰਹਿੰਦੀ ਹੈ, ਉਹ ਵੀ ਤਾਂ ਸਾਡੇ ਵਾਂਗੂ ਇਨਸਾਨ ਹੀ ਆ, ਇੱਕ ਦਿਨ ਛੁੱਟੀ ਦੇ ਦਿਆ ਕਰ। ਫਿਰ ਉਹ ਸਾਨੂੰ ਇਸ਼ਾਰੇ ਨਾਲ ਕਹਿੰਦੇ ਸੀ, ਜਾਓ ਐਸ਼ ਕਰੋ, ਕਿਉਂਕਿ ਮੈਡਮ ਦਾ ਸਾਰਾ ਗੁੱਸਾ ਮਾਲਕ 'ਤੇ ਚਲਾ ਜਾਂਦਾ ਸੀ। ਉਹ ਕਹਿੰਦੀ ਸੀ ਕਿ ਆਪਣੇ ਨੌਕਰਾਂ ਨੂੰ ਤੂੰ ਸਿਰ ਚੜ੍ਹਾ ਕੇ ਰੱਖਿਆ ਹੋਇਆ, ਜੇ ਮੈਂ ਨਾ ਹੋਵਾਂ ਤਾਂ ਘਰ ਨੂੰ ਕਬਾੜਖਾਨਾ ਬਣਾ ਦੇਣ। ਨੌਕਰ ਤੁਹਾਡੇ ਇਸ਼ਾਰੇ 'ਤੇ ਘਰੋਂ ਬਾਹਰ ਚਲੇ ਗਏ। ਮੇਰੇ ਨਾਲ ਮਾਲੀ ਤੇ ਚੌਕੀਦਾਰ ਧੋਬੀ ਵੀ ਸੀ। ਅਸੀਂ ਚਾਰ ਮੁੰਡੇ ਜਦੋਂ ਦੇਖੋ ਘੁੰਮਣ ਲਈ ਚਲੇ ਜਾਂਦੇ ਸੀ, ਇੰਜੋਏ ਕਰਕੇ ਵਾਪਸ ਆ ਜਾਂਦੇ ਸੀ। ਮਾਲਕ ਮੁਸਕਰਾ ਕੇ ਸਾਨੂੰ ਪੁੱਛਦਾ ਸੀ, ਮਜ਼ਾ ਆਇਆ ਛੁੱਟੀ ਦੇ ਦਿਨ, ਇੰਜੋਏ ਕੀਤਾ? ਮਾਲਕ ਬੜਾ ਹੱਸਮੁੱਖ ਜਿਹਾ ਸੀ, ਪਰ ਮੈਡਮ ਦਾ ਤਾਂ ਮੂੰਹ ਹਮੇਸ਼ਾ ਗੁੱਸੇ ਵਿੱਚ ਹੀ ਰਹਿੰਦਾ ਸੀ। ਘੂਰ-ਘੂਰ ਕੇ ਸਾਨੂੰ ਦੇਖਦੀ ਰਹਿੰਦੀ ਸੀ। ਕਹਿੰਦੀ ਸੀ, ਕੱਲ੍ਹ ਤੁਹਾਡਾ ਮਾਲਕ ਆਫਿਸ ਚਲਾ ਜਾਊਗਾ, ਫਿਰ ਮੈਂ ਤੁਹਾਨੂੰ ਸਿੱਧਾ ਕਰੂੰਗੀ। ਸਮਾਂ ਲੰਘ ਰਿਹਾ ਸੀ, ਪਰ ਅਚਾਨਕ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਤੂਫਾਨ ਆਇਆ ਕਿ ਸਭ ਕੁਝ ਚਲਾ ਗਿਆ। ਮਾਲਕ ਨੇ ਆਪਣੇ ਕੰਮ ਦੇ ਲਈ ਇੱਕ ਬੜੀ ਸੋਹਣੀ ਚੌਦਾਂ ਸਾਲ ਦੀ ਕੁੜੀ ਰੱਖੀ ਹੋਈ ਸੀ। ਅਸੀਂ ਚਾਰੇ ਨੌਕਰ ਜਵਾਨ ਸੀ ਤੇ ਵੀਹ ਸਾਲ ਦੇ ਕਰੀਬ ਸਾਡੀ ਉਮਰ ਸੀ। ਇਹੀ ਸਮਾਂ ਹੁੰਦਾ ਹੈ ਕਿ ਇਨਸਾਨ ਆਪਣੀ ਜਵਾਨੀ ਨੂੰ ਪੈਰ ਵਿੱਚ ਰੱਖਦਾ ਹੈ। ਕੁਝ ਚੀਜ਼ਾਂ ਵਿੱਚ ਦਿਲਚਸਪੀ ਜ਼ਿਆਦਾ ਹੀ ਹੁੰਦੀ ਹੈ। ਉਹ ਕੁੜੀ ਬਹੁਤ ਜ਼ਿਆਦਾ ਸੋਹਣੀ ਸੀ। ਅਸੀਂ ਚਾਰਾਂ ਨੇ ਉਹਨਾਂ ਨੂੰ ਦੇਖਿਆ ਤਾਂ ਸਾਡੇ ਹੋਸ਼ ਉੱਡ ਗਏ। ਸਾਡਾ ਧਿਆਨ ਤਾਂ ਉਸ ਕੁੜੀ ਵੱਲ ਹੀ ਸੀ। ਮੈਡਮ ਸਾਨੂੰ ਕਹਿਣ ਲੱਗੇ, ਕੀ ਦੇਖ ਰਹੇ ਹੋ? ਜਾਓ ਇੱਥੋਂ, ਸ਼ਰਮ ਨਹੀਂ ਆਉਂਦੀ? ਘਰ ਦੇ ਬੱਚਿਆਂ ਦੀ ਨਜ਼ਰ ਰੱਖਦੇ ਹੁੰਦੇ। ਇਹ ਸੁਣ ਕੇ ਅਸੀਂ ਚਾਰੋਂ ਘਬਰਾ ਗਏ। ਅਸੀਂ ਕਿਹਾ, ਨਹੀਂ ਨਹੀਂ ਮੈਡਮ ਜੀ। ਅਸੀਂ ਘਬਰਾ ਕੇ ਘਰੋਂ ਬਾਹਰ ਚਲੇ ਗਏ। ਅਸੀਂ ਚਾਰੇ ਉਸ ਸੋਹਣੀ ਕੁੜੀ ਦੀਆਂ ਤਾਰੀਫਾਂ ਕਰ ਰਹੇ ਸੀ, ਪਰ ਮੈਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਗੁੱਸਾ ਆ ਗਿਆ। ਭਲਾ ਇਹ ਕੌਣ ਹੁੰਦੇ ਆ ਇਸ ਕੁੜੀ ਨੂੰ ਇੱਦਾਂ ਦੀਆਂ ਨਜ਼ਰਾਂ ਨਾਲ ਦੇਖਣ ਵਾਲੇ? ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਘਰ ਮਾਵਾਂ ਭੈਣਾਂ ਨਹੀਂ? ਮੈਡਮ ਨੂੰ ਤੁਹਾਡੇ ਬਾਰੇ ਦੱਸਾਂਗਾ। ਮੈਡਮ ਜੀ ਤੁਹਾਡੀ ਨੌਕਰਾਣੀ ਦੇ ਲਈ ਇੱਦਾਂ ਦੀਆਂ ਗੱਲਾਂ ਕਰ ਰਹੇ ਆ। ਜਦ ਕਿ ਮੇਰੀ ਨੀਅਤ ਉਸ ਕੁੜੀ ਲਈ ਚੰਗੀ ਨਹੀਂ ਸੀ, ਪਰ ਫਿਰ ਵੀ ਮੈਂ ਕਿੱਦਾਂ ਦੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਚੌਕੀਦਾਰ ਤੇ ਦੂਸਰੇ ਨੌਕਰ ਮੇਰੀ ਗੱਲ 'ਤੇ ਗੁੱਸਾ ਕਰਕੇ ਫਟਾਫਟ ਕੰਮਾਂ ਵਿੱਚ ਲੱਗ ਗਏ, ਪਰ ਮੇਰੀਆਂ ਅੱਖਾਂ ਵਿੱਚ ਉਸ ਕੁੜੀ ਦਾ ਸੋਹਣਾ ਮੁਖੜਾ ਸਮਾ ਚੁੱਕਿਆ ਸੀ। ਫਿਰ ਮੇਰਾ ਕੋਈ ਘਰੇ ਖਾਸ ਕੰਮ ਵੀ ਨਹੀਂ ਸੀ। ਮੈਡਮ ਨੇ ਕਿਤੇ ਜਾਣਾ ਹੁੰਦਾ ਤਾਂ ਮੈਂ ਗੱਡੀ ਲੈ ਕੇ ਜਾਂਦਾ ਸੀ। ਘਰ ਦੇ ਅੰਦਰ ਥੋੜ੍ਹੇ ਬਹੁਤੇ ਕੰਮ ਕਰ ਲੈਂਦਾ ਸੀ। ਮੈਂ ਸੋਚਿਆ ਸੀ ਕਿ ਚਲੋ ਮੈਨੂੰ ਵੈਸੇ ਵੀ ਤਾਂ ਘਰ ਦੇ ਅੰਦਰ ਜਾਣ ਦੀ ਇਜਾਜ਼ਤ ਹੈ, ਇਸ ਲਈ ਇਸ ਬਹਾਨੇ ਮੈਂ ਉਸ ਕੁੜੀ ਨਾਲ ਦੋਸਤੀ ਬਣਾ ਲਊਂਗਾ। ਸ਼ਾਮ ਨੂੰ ਮੈਂ ਜਾਂਦਾ ਸੀ, ਉਦੋਂ ਮੈਡਮ ਸੁੱਤੀ ਹੁੰਦੀ ਸੀ। ਮੇਰੀ ਮੈਡਮ ਸ਼ਾਮ ਨੂੰ ਜ਼ਰੂਰ ਸੌਂਦੀ ਸੀ, ਸ਼ਾਮ ਨੂੰ ਉੱਠਦੀ ਸੀ। ਮੈਂ ਘਰ ਦੇ ਅੰਦਰ ਗਿਆ ਤਾਂ ਚੌਦਾਂ ਸਾਲ ਦੀ ਕੁੜੀ ਬੜੇ ਰੋਅਬ ਦੇ ਨਾਲ ਇੱਕ ਨੌਕਰਾਣੀ ਕੋਲੋਂ ਸਫਾਈ ਕਰਵਾ ਰਹੀ ਸੀ। ਕਹਿਣ ਲੱਗੀ, ਮੈਨੂੰ ਮੈਡਮ ਨੇ ਇਹ ਕਿਹਾ ਕਿ ਚੰਗੀ ਤਰ੍ਹਾਂ ਧਿਆਨ ਰੱਖਣਾ, ਕਿ ਚੰਗੀ ਤਰ੍ਹਾਂ ਘਰ ਚਮਕਾਉਣਾ ਹੈ। ਕੁੜੀ ਤਾਂ ਸ਼ਾਇਦ ਮੈਡਮ ਦੀ ਕਾਪੀ ਲੱਗ ਰਹੀ ਸੀ। ਜਦੋਂ ਉਹਨੇ ਮੈਨੂੰ ਵੇਖਿਆ ਤਾਂ ਮੈਨੂੰ ਪੁੱਛਣ ਲੱਗੀ ਕਿ ਤੂੰ ਕੀ ਕਰ ਰਿਹਾ? ਮੈਂ ਕਿਹਾ, ਜੇ ਤੁਹਾਨੂੰ ਕੋਈ ਕੰਮ ਹੈ ਤਾਂ ਦੱਸ ਦਿਓ, ਦਿਨੇ ਘਰ ਦੇ ਛੋਟੇ ਕੰਮ ਮੋਟੇ ਕੰਮ ਕਰ ਲੈਂਦਾ ਹਾਂ। ਵੈਸੇ ਵੀ ਸਾਡੀ ਮੈਡਮ ਇਸ ਵੇਲੇ ਸੌਂ ਰਹੀ ਹੈ ਅਤੇ ਇਕੱਲੀ ਥੱਕ ਗਈ ਹੋਵੇਗੀ, ਕੋਈ ਕੰਮ ਹੈ ਤਾਂ ਮੈਨੂੰ ਦੱਸ ਦਿਓ। ਉਹ ਕਹਿਣ ਲੱਗੀ, ਅੱਛਾ ਠੀਕ ਹੈ, ਮੇਰੇ ਨਾਲ ਆ। ਰਸੋਈ ਵਿੱਚ ਪੂਰਾ ਸਿੰਕ ਭਾਂਡਿਆਂ ਨਾਲ ਭਰਿਆ ਹੋਇਆ। ਉਹ ਕਹਿਣ ਲੱਗੀ, ਇੱਦਾਂ ਕਰ, ਪਹਿਲਾਂ ਭਾਂਡੇ ਧੋ ਲੈ। ਫਿਰ ਉਹਨੇ ਰਸੋਈ ਵਿੱਚ ਪਏ ਟੇਬਲ ਵੱਲ ਇਸ਼ਾਰਾ ਕੀਤਾ ਅਤੇ ਕਹਿਣ ਲੱਗੀ, ਫਿਰ ਇਹਨਾਂ ਸਬਜ਼ੀਆਂ ਨੂੰ ਕੱਟ ਕੇ ਸਾਰੀ ਸੈਲਫ ਸਾਫ਼ ਕਰ ਦੇ। ਜਦੋਂ ਸਾਰਾ ਕੰਮ ਹੋ ਗਿਆ ਮੈਨੂੰ ਦੱਸ ਦੇ, ਫਿਰ ਮੈਂ ਦੱਸੂੰਗੀ ਅੱਗੇ ਕੀ ਕਰਨਾ। ਮੈਂ ਹੈਰਾਨ ਹੋ ਗਿਆ ਅਤੇ ਉਹ ਰਸੋਈ ਵਿੱਚੋਂ ਬਾਹਰ ਚਲੀ ਗਈ। ਮੈਂ ਸਾਰੇ ਭਾਂਡੇ ਧੋ ਦਿੱਤੇ, ਰਸੋਈ ਨੂੰ ਸਾਫ਼ ਕਰ ਦਿੱਤਾ, ਫਿਰ ਸਬਜ਼ੀ ਵੀ ਮੈਂ ਕੱਟ ਦਿੱਤੀ। ਹਜੇ ਪਿਆਜ਼ ਹੀ ਕੱਟ ਰਿਹਾ ਸੀ ਕਿ ਮੇਰੀਆਂ ਅੱਖਾਂ ਵਿੱਚ ਪਾਣੀ ਆਉਣ ਲੱਗ ਪਿਆ। ਉਹ ਕੁੜੀ ਫਟਾਫਟ ਮੇਰੇ ਕੋਲ ਆ ਗਈ ਤੇ ਮੇਰੇ ਹੱਥ ਵਿੱਚੋਂ ਛੁਰੀ ਫੜ ਕੇ ਕਹਿਣ ਲੱਗੀ, ਫਟਾਫਟ ਇੱਥੋਂ ਚਲਾ ਜਾ, ਮੈਡਮ ਆ ਗਈ ਤੇ ਰਸੋਈ ਵਿੱਚ ਹੀ ਆ ਰਹੀ ਹੈ। ਮੈਂ ਤਾਂ ਉਹਦੇ ਇਸ ਵਿਹਾਰ ਤੋਂ ਘਬਰਾ ਗਿਆ ਸੀ। ਪਤਾ ਨਹੀਂ ਕਿਉਂ ਉਹਨੇ ਮੈਨੂੰ ਕੁਰਸੀ ਤੋਂ ਧੱਕਾ ਦਿੱਤਾ ਤੇ ਮੈਂ ਹੇਠਾਂ ਡਿੱਗ ਪਿਆ। ਫਟਾਫਟ ਆਪਣੀ ਕੁਰਸੀ 'ਤੇ ਬੈਠ ਕੇ ਪਿਆਜ਼ ਕੱਟਣ ਲੱਗ ਪਿਆ। ਮੈਂ ਹਜੇ ਚੰਗੀ ਤਰ੍ਹਾਂ ਉੱਠਿਆ ਨਹੀਂ ਸੀ ਕਿ ਮੈਡਮ ਰਸੋਈ ਵਿੱਚ ਆ ਗਈ। ਮੈਨੂੰ ਹੇਠਾਂ ਬੈਠਾ ਦੇਖ ਕੇ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਿਹਾ ਏ? ਮੈਂ ਤੈਨੂੰ ਕਿਹਾ ਸੀ ਨਾ ਬਾਹਰ ਜਾ ਕੇ ਬੈਠੋ। ਮੈਂ ਹਜੇ ਕਹਿਣ ਵਾਲਾ ਸੀ ਕਿ ਮੈਂ ਸਬਜ਼ੀ ਕੱਟ ਰਿਹਾ, ਉਸ ਕੁੜੀ ਨੇ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਕਹਿਣ ਲੱਗੀ, ਮੈਡਮ ਜੀ, ਮੈਂ ਕਦੋਂ ਦਾ ਇਹਨਾਂ ਨੂੰ ਕਹਿ ਰਹੀ ਹਾਂ ਕਿ ਤੂੰ ਇੱਥੋਂ ਚਲਾ ਜਾ, ਬਾਹਰ ਜਾ ਕੇ ਬੈਠ, ਬਾਹਰ ਦਾ ਕੰਮ ਦੇਖ ਲੈ, ਪਰ ਇਹ ਤਾਂ ਇੱਥੇ ਹੀ ਬੈਠਾ ਹੈ। ਕਹਿੰਦਾ ਹੈ ਕਿ ਮੈਂ ਤੈਨੂੰ ਦੇਖੂੰਗਾ ਕਿ ਤੂੰ ਕਿੱਦਾਂ ਕੰਮ ਕਰਦੀ। ਫੇਰ ਕਹਿਣ ਲੱਗੀ, ਮੈਂ ਹਜੇ ਸਾਰੇ ਭਾਂਡੇ ਧੋਤੇ ਹੀ ਆ ਕਿ ਹੁਣ ਸਬਜ਼ੀ ਕੱਟ ਰਹੀ ਹਾਂ, ਇਹ ਬੈਠਾ ਦੇਖ ਰਿਹਾ ਮੈਂ ਕੰਮ ਚੰਗੀ ਤਰ੍ਹਾਂ ਕਰ ਰਹੀ ਹਾਂ ਜਾਂ ਨਹੀਂ। ਮੈਂ ਤਾਂ ਉਹਨੂੰ ਦੇਖਦਾ ਹੀ ਰਹਿ ਗਿਆ। ਆਪਣੇ ਹਿੱਸੇ ਦਾ ਸਾਰਾ ਕੰਮ ਮੇਰੇ ਤੋਂ ਕਰਵਾ ਲਈ ਅਤੇ ਮੈਡਮ ਦੇ ਸਾਹਮਣੇ ਇੱਦਾਂ ਕਹਿ ਰਹੀ ਸੀ ਜਿੱਦਾਂ ਸਾਰਾ ਕੰਮ ਉਹਨੇ ਹੀ ਕੀਤਾ ਹੋਵੇ। ਮੇਰੇ ਤੋਂ ਕੰਮ ਕਰਵਾ ਕੇ ਆਪਣੀ ਸ਼ਾਨ ਬਣਾ ਲਈ। ਮੈਂ ਚੁੱਪ ਚਾਪ ਕੇ ਬੈਠਾ ਸੀ। ਮੈਂ ਕਿਹਾ, ਨਹੀਂ ਨਹੀਂ ਮੈਡਮ ਜੀ, ਇਹ ਕੁੜੀ। ਹਜੇ ਇਹ ਗੱਲ ਮੇਰੇ ਮੂੰਹ ਵਿੱਚ ਸੀ ਅਤੇ ਮੈਡਮ ਕਹਿਣ ਲੱਗੀ, ਤੂੰ ਕੌਣ ਹੁੰਦਾ ਇਸ ਕੁੜੀ 'ਤੇ ਰੋਅਬ ਪਾਉਣ ਵਾਲਾ? ਜੇ ਮੈਂ ਤੈਨੂੰ ਇਸ ਵਕਤ ਘਰ ਦੇ ਅੰਦਰ ਦੇਖਿਆ ਤਾਂ ਜਦੋਂ ਇਹ ਕੁੜੀ ਕੰਮ ਕਰ ਰਹੀ ਹੁੰਦੀ ਆ, ਦੇਖੀਂ ਮੈਂ ਤੇਰਾ ਕੀ ਹਸ਼ਰ ਕਰੂੰਗੀ। ਇਹ ਕਹਿ ਕੇ ਮੈਡਮ ਨੇ ਮੇਰਾ ਕੰਨ ਫੜਿਆ ਅਤੇ ਮਰੋੜ ਦਿੱਤਾ। ਕਹਿਣ ਲੱਗੀ, ਚਲਾ ਜਾ ਇੱਥੋਂ ਬਾਹਰ। ਮੈਂ ਘਰੋਂ ਬਾਹਰ ਆਇਆ ਤਾਂ ਮਾਲੀ ਆਪਣਾ ਕੰਮ ਕਰਕੇ ਸ਼ਾਮ ਨੂੰ ਵਾਪਸ ਚਲਾ ਜਾਂਦਾ ਸੀ। ਚੌਕੀਦਾਰ ਵੀ ਡਿਊਟੀ ਦਰਵਾਜ਼ੇ 'ਤੇ ਕਰ ਰਿਹਾ ਸੀ। ਮੈਂ ਅਤੇ ਇੱਕ ਧੋਬੀ ਘਰ ਦੇ ਅੰਦਰ ਬਾਹਰ ਘੁੰਮਦੇ ਰਹਿੰਦੇ ਸੀ। ਇੱਕ ਵਾਰ ਮਾਲਕ ਨੇ ਮੈਨੂੰ ਰਾਤ ਨੂੰ ਕਿਸੇ ਕੰਮ ਲਈ ਬੁਲਾਇਆ ਤਾਂ ਮੈਂ ਅਚਾਨਕ ਹੈਰਾਨ ਹੋ ਗਿਆ, ਕਿਉਂਕਿ ਮਾਲਕ ਗੈਸਟ ਰੂਮ ਵਿੱਚ ਸੌਂ ਰਿਹਾ ਸੀ। ਮੈਂ ਪੁੱਛਿਆ ਤਾਂ ਕਹਿਣ ਲੱਗਿਆ, ਤੇਰੀ ਮੈਡਮ ਦੇ ਨਾਲ ਨਾਲ ਹੁਣ ਉਹ ਕੁੜੀ ਸੌਂਇਆ ਕਰੂਗੀ। ਮੈਂ ਕਿਹਾ, ਭਲਾ ਕਿਉਂ? ਮਾਲਕ ਨੇ ਕਿਹਾ, ਤੈਨੂੰ ਤਾਂ ਪਤਾ ਹੀ ਹੈ ਕਿ ਤੇਰੀ ਮੈਡਮ ਦੇ ਘਰ ਵਿੱਚ ਚੱਲਦੀ ਹੈ। ਮੇਰੀ ਭਲਾ ਕੀ ਹੈਸੀਅਤ? ਮਾਲਕ ਉਦਾਸ ਸੀ। ਮੈਂ ਮਾਲਕ ਦੇ ਕਹਿਣ 'ਤੇ ਦੁੱਧ ਦਾ ਗਲਾਸ ਦੇਣ ਗਿਆ ਸੀ। ਜਦੋਂ ਵਾਪਸ ਆਇਆ ਤਾਂ ਦੇਖਿਆ ਮੈਡਮ ਦੇ ਕਮਰੇ ਵਿੱਚੋਂ ਗੱਲਾਂ ਦੀ ਕਰਨ ਦੀ ਆਵਾਜ਼ ਆ ਰਹੀ ਸੀ। ਪਤਾ ਨਹੀਂ ਮੈਂ ਕੀ ਸੋਚਿਆ, ਮੈਡਮ ਦੇ ਕਮਰੇ ਦੇ ਬਾਹਰ ਖੜ੍ਹਾ ਹੋ ਕੇ ਗੱਲਾਂ ਸੁਣਨ ਲੱਗ ਪਿਆ। ਪਰ ਜੋ ਗੱਲਾਂ ਮੈਂ ਸੁਣੀਆਂ, ਮੇਰੇ ਹੋਸ਼ ਉੱਡ ਗਏ। ਮੈਂ ਉੱਥੋਂ ਸਿੱਧਾ ਆਪਣੇ ਕਮਰੇ ਵਿੱਚ ਆ ਗਿਆ। ਮੈਂ ਸੋਚ ਰਿਹਾ ਸੀ ਕਿ ਮੈਡਮ ਦੇ ਕਮਰੇ ਵਿੱਚ ਉਸ ਕੁੜੀ ਦਾ ਸੌਣਾ ਜ਼ਰੂਰੀ ਹੈ, ਇਹ ਮੈਨੂੰ ਸਮਝ ਨਹੀਂ ਆ ਰਿਹਾ ਸੀ। ਮੇਰੇ ਨਾਲ ਉਸਦਾ ਵਿਵਹਾਰ ਚੰਗਾ ਨਹੀਂ ਸੀ, ਪਰ ਫਿਰ ਵੀ ਮੈਂ ਉਸ ਕੁੜੀ 'ਤੇ ਆਪਣਾ ਦਿਲ ਹਾਰ ਬੈਠਾ ਸੀ। ਪਰ ਸਾਰਾ ਦਿਨ ਮੈਡਮ ਦੀ ਨਜ਼ਰ ਹਮੇਸ਼ਾ ਹੀ ਮੇਰੇ 'ਤੇ ਰਹਿੰਦੀ ਸੀ। ਮੈਂ ਸੋਚਦਾ ਸੀ ਕਿ ਕਿੱਦਾਂ ਉਸ ਕੁੜੀ ਨਾਲ ਗੱਲ ਕਰਾਂ, ਕਿਉਂਕਿ ਰਾਤ ਨੂੰ ਵੀ ਮੈਡਮ ਉਸ ਕੁੜੀ ਨੂੰ ਆਪਣੇ ਕਮਰੇ ਵਿੱਚ ਹੀ ਸਵਾਉਂਦੀ ਸੀ। ਮੈਂ ਵਾਰ-ਵਾਰ ਮੌਕਾ ਲੱਭਦਾ ਸੀ ਮੈਂ ਉਸ ਕੁੜੀ ਨਾਲ ਗੱਲ ਕਰ ਸਕਾਂ। ਮੈਨੂੰ ਪਤਾ ਸੀ ਕਿ ਮੈਡਮ ਕਦੇ ਵੀ ਇੱਦਾਂ ਨਹੀਂ ਹੋਣ ਦੇਵੇਗੀ। ਇੱਕ ਵਾਰ ਮੈਨੂੰ ਇਸ ਕੁੜੀ ਨਾਲ ਗੱਲ ਕਰਨ ਦਾ ਮੌਕਾ ਮਿਲ ਜਾਵੇ। ਮੈਂ ਚੁੱਪ ਕਰਕੇ ਬਾਹਰ ਆ ਗਿਆ। ਸਾਰੇ ਨੌਕਰ ਆਪਣਾ-ਆਪਣਾ ਕੰਮ ਕਰਦੇ ਸੀ। ਉਹ ਕੁੜੀ ਰਸੋਈ ਵਿੱਚ ਕਿਸੇ ਨਾਲ ਫੋਨ 'ਤੇ ਗੱਲਾਂ ਕਰ ਰਹੀ ਸੀ। ਮੈਂ ਫਟਾਫਟ ਉਹਦੇ ਕੋਲ ਰਸੋਈ ਵਿੱਚ ਚਲਾ ਗਿਆ। ਉਹਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਸ਼ਾਇਦ ਉਹ ਆਪਣੀ ਮਾਂ ਨਾਲ ਗੱਲ ਕਰ ਰਹੀ ਸੀ ਤੇ ਕਹਿਣ ਲੱਗੀ, ਸਭ ਕੁਝ ਬਹੁਤ ਵਧੀਆ ਹੈ, ਮੇਰਾ ਬਹੁਤ ਧਿਆਨ ਰੱਖਦੇ ਆ, ਤੁਸੀਂ ਮੇਰੇ ਲਈ ਪਰੇਸ਼ਾਨ ਨਾ ਹੋਵੋ। ਉਸ ਵਕਤ ਉਸ ਕੁੜੀ ਦਾ ਲਿਹਾਜ਼ ਬਹੁਤ ਵਧੀਆ ਸੀ। ਉਹ ਬੜੇ ਪਿਆਰ ਨਾਲ ਗੱਲ ਕਰ ਰਹੀ ਸੀ। ਉਹ ਪਿੱਛੇ ਮੁੜਨ ਲੱਗੀ ਤੇ ਮੇਰੇ ਵਿੱਚ ਵੱਜਦੀ ਵੱਜਦੀ ਮਸਾਂ ਹੀ ਬਚ ਗਈ। ਮੈਂ ਵੀ ਹੈਰਾਨ ਰਹਿ ਗਿਆ। ਮੈਨੂੰ ਆਪਣੇ ਕੋਲ ਖੜ੍ਹਾ ਦੇਖ ਕੇ ਕਹਿਣ ਲੱਗੀ ਕਿ ਤੂੰ ਇੱਥੇ ਕੀ ਕਰ ਰਿਹਾ? ਮੈਂ ਕਿਹਾ, ਹੌਲੀ ਬੋਲੋ, ਮੈਡਮ ਉੱਠ ਜਾਊਗੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਉਹ ਤਾਂ ਮੇਰੇ ਨਾਲ ਲੜਨ ਲਈ ਤਿਆਰ ਸੀ, ਪਰ ਮੈਂ ਸੋਚਿਆ ਸੀ ਕਿ ਅੱਜ ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰ ਦਿਊਂਗਾ। ਮੈਂ ਕਿਹਾ, ਤੂੰ ਮੈਨੂੰ ਬਹੁਤ ਚੰਗੀ ਲੱਗਦੀ ਹੈ, ਮੈਂ ਤੈਨੂੰ ਪਿਆਰ ਕਰਨ ਲੱਗ ਪਿਆ। ਇਹ ਸੁਣ ਕੇ ਉਸਨੇ ਜ਼ੋਰ ਨਾਲ ਮੇਰੇ ਮੂੰਹ 'ਤੇ ਥੱਪੜ ਮਾਰਿਆ ਤੇ ਕਹਿਣ ਲੱਗੀ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਉਹ ਮੈਨੂੰ ਕਹਿਣ ਲੱਗੀ, ਸ਼ਰਮ ਨਹੀਂ ਆਉਂਦੀ, ਕਦੀ ਸ਼ੀਸ਼ੇ ਵਿੱਚ ਆਪਣੀ ਸ਼ਕਲ ਦੇਖੀ ਆ? ਉਹਦੀ ਇਹ ਗੱਲਾਂ ਸੁਣ ਕੇ ਮੈਡਮ ਰਸੋਈ ਵਿੱਚ ਆ ਗਈ। ਉਹ ਮੈਡਮ ਨੂੰ ਮੇਰੀ ਗੱਲ ਦੱਸਣ ਲੱਗ ਪਈ। ਮੈਡਮ ਨੇ ਕੁਝ ਵੀ ਨਹੀਂ ਦੇਖਿਆ ਤੇ ਮੈਨੂੰ ਮਾਰਨ ਲੱਗ ਪਈ ਤੇ ਕਹਿਣ ਲੱਗੀ, ਤੇਰੀ ਹਿੰਮਤ ਕਿੱਦਾਂ ਹੋਈ ਇੱਦਾਂ ਦੀਆਂ ਗਲਤ ਗੱਲਾਂ ਕਰਨ ਦੀ? ਮੈਂ ਤਾਂ ਸਿਰਫ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ। ਇੱਕ ਕੁੜੀ ਚਾਹੁੰਦੀ ਤਾਂ ਮੈਨੂੰ ਮਨ੍ਹਾ ਕਰ ਦਿੰਦੀ, ਪਰ ਉਹਨੇ ਤਾਂ ਮੈਨੂੰ ਅੰਦਰੋਂ ਬਾਹਰ ਕਢਵਾ ਦਿੱਤਾ ਸੀ। ਬਾਹਰ ਦੇ ਨੌਕਰ ਵੀ ਮੇਰੇ ਵੱਲ ਦੇਖ ਕੇ ਹੱਸਣ ਲੱਗ ਪਏ ਸੀ। ਮੈਂ ਸੋਚ ਲਿਆ ਸੀ ਕਿ ਹੁਣ ਮੈਂ ਇੱਥੇ ਨਹੀਂ ਰਹੂੰਗਾ ਤੇ ਚਲਾ ਜਾਊਂਗਾ। ਮੇਰੀ ਬਹੁਤ ਬੇਇੱਜ਼ਤੀ ਹੋ ਗਈ ਸੀ। ਬਲਕਿ ਮੈਂ ਸਾਰਾ ਬਚਪਨ ਇੱਥੇ ਹੀ ਗੁਜ਼ਾਰਿਆ ਸੀ। ਮੈਡਮ ਤੋਂ ਇਹ ਉਮੀਦ ਕਿੱਦਾਂ ਰੱਖ ਸਕਦਾ ਸੀ ਮੈਂ ਕੋਈ ਗਲਤ ਹਰਕਤ ਕਰੂੰਗਾ। ਮੈਡਮ ਨੇ ਮੇਰੇ 'ਤੇ ਬਹੁਤ ਇਲਜ਼ਾਮ ਲਾਏ, ਮੈਨੂੰ ਬਹੁਤ ਮਾੜਾ ਚੰਗਾ ਕਿਹਾ। ਉਹ ਕੁੜੀ ਵੀ ਰੋਂਦੀ ਹੋਈ ਕਹਿਣ ਲੱਗੀ ਕਿ ਇਹਦੀ ਤਾਂ ਨਜ਼ਰ ਸ਼ੁਰੂ ਤੋਂ ਹੀ ਮੇਰੇ 'ਤੇ ਮਾੜੀ ਸੀ। ਇਹ ਮੌਕਾ ਭਾਲਦਾ ਸੀ ਕਿ ਕਦੋਂ ਮੌਕਾ ਮਿਲੇ, ਮੈਨੂੰ ਇਹ ਗੱਲਾਂ ਕਹਿ ਸਕੇ ਤੇ ਆਪਣੇ ਪਿਆਰ ਦਾ ਇਜ਼ਹਾਰ ਕਰਨ ਲੱਗ ਜਾਵੇ। ਮੇਰਾ ਕੋਈ ਵੀ ਗਲਤ ਇਰਾਦਾ ਨਹੀਂ ਸੀ, ਪਰ ਮੇਰੇ 'ਤੇ ਜੋ ਇਲਜ਼ਾਮ ਲਾਏ ਸੀ ਉਹ ਬਿਲਕੁਲ ਗਲਤ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਕਿੱਥੇ ਜਾਊਂਗਾ, ਪਰ ਮੈਂ ਆਪਣੇ ਕੱਪੜੇ ਬੈਗ ਵਿੱਚ ਪਾਏ ਤੇ ਆਪਣੀਆਂ ਅੱਖਾਂ ਸਾਫ਼ ਕਰਦਾ ਹੋਇਆ ਘਰੋਂ ਬਾਹਰ ਨਿਕਲ ਗਿਆ। ਮੈਂ ਹਜੇ ਗੇਟ ਵਿੱਚ ਹੀ ਸੀ ਕਿ ਮਾਲਕ ਆਪਣੀ ਗੱਡੀ ਵਿੱਚ ਆ ਗਏ ਤੇ ਮੈਨੂੰ ਦੇਖ ਕੇ ਫਟਾਫਟ ਗੱਡੀ ਵਿੱਚੋਂ ਉਤਰ ਗਿਆ ਤੇ ਕਹਿਣ ਲੱਗਿਆ, ਤੂੰ ਕਿੱਥੇ ਜਾ ਰਿਹਾ? ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਕਿਹਾ ਕਿ ਮੇਰਾ ਹੁਣ ਇਸ ਘਰ ਵਿੱਚੋਂ ਦਾਣਾ ਪਾਣੀ ਖਤਮ ਹੋ ਗਿਆ ਹੈ ਤੁਹਾਡੇ ਘਰ 'ਚ। ਇਹ ਸੁਣ ਕੇ ਉਹ ਉਦਾਸ ਹੋ ਗਿਆ ਤੇ ਕਹਿਣ ਲੱਗਿਆ, ਹੋਇਆ ਕੀ ਆ? ਮੈਂ ਸਾਰੀ ਗੱਲ ਮਾਲਕ ਨੂੰ ਦੱਸ ਦਿੱਤੀ। ਇਹ ਵੀ ਕਹਿ ਦਿੱਤਾ ਕਿ ਮੈਂ ਹੁਣ ਇੱਥੇ ਕੰਮ ਨਹੀਂ ਕਰੂੰਗਾ। ਮਾਲਕ ਨੇ ਮੈਨੂੰ ਬਹੁਤ ਸਮਝਾਇਆ, ਤੂੰ ਕਿੱਥੇ ਜਾਵੇਂਗਾ, ਮੈਂ ਤੇਰੀ ਮੈਡਮ ਨਾਲ ਗੱਲ ਕਰੂੰਗਾ, ਉਹਨੂੰ ਸਮਝਾਊਂਗਾ, ਪਰ ਤੂੰ ਕਿਤੇ ਨਹੀਂ ਜਾਣਾ। ਮੈਂ ਕਿਹਾ, ਨਹੀਂ, ਉਸ ਕੁੜੀ ਨੇ ਮੇਰੇ 'ਤੇ ਇਲਜ਼ਾਮ ਲਾਇਆ ਹੈ, ਮੈਡਮ ਨੇ ਵੀ ਉਸ ਕੁੜੀ 'ਤੇ ਹੀ ਯਕੀਨ ਕੀਤਾ। ਹੁਣ ਮੈਂ ਇੱਥੇ ਨਹੀਂ ਰਹਿ ਸਕਦਾ। ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਹੈ। ਮੈਂ ਇਹਨਾਂ ਘਰਾਂ ਦੇ ਕੋਲ ਹੀ ਇੱਕ ਪਾਰਕ ਵਿੱਚ ਬੈਠ ਗਿਆ। ਮੈਂ ਆਪਣਾ ਫੋਨ ਚਲਾਉਣ ਲੱਗ ਪਿਆ ਤੇ ਕਾਫੀ ਦੇਰ ਰੋਂਦਾ ਰਿਹਾ। ਮੈਨੂੰ ਉਸ ਕੁੜੀ ਤੋਂ ਨਫ਼ਰਤ ਹੋਣ ਲੱਗ ਪਈ ਸੀ। ਉਸ ਦਿਨ ਜਦੋਂ ਮੈਂ ਕਮਰੇ ਦੇ ਬਾਹਰ ਖੜ੍ਹਾ ਸੀ ਤਾਂ ਮੈਂ ਸੁਣ ਰਿਹਾ ਸੀ ਕਿ ਉਹ ਕੁੜੀ ਮੈਡਮ ਨੂੰ ਮਾਲਕ ਦੇ ਖਿਲਾਫ ਭੜਕਾ ਰਹੀ ਸੀ, ਪਰ ਮੈਂ ਕੀ ਕਰ ਸਕਦਾ ਸੀ? ਮੈਡਮ ਨੂੰ ਤਾਂ ਉਸ ਕੁੜੀ ਦੀ ਗੱਲ 'ਤੇ ਹੀ ਭਰੋਸਾ ਸੀ। ਮੈਂ ਉੱਥੇ ਹੀ ਬੈਠ ਗਿਆ। ਲਾਗੇ ਹੀ ਦੋ ਨੌਜਵਾਨ ਆ ਕੇ ਬੈਠ ਗਏ। ਮੈਂ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ ਤੇ ਹੈਰਾਨ ਹੋ ਗਿਆ। ਕੁਝ ਦੇਰ ਤਾਂ ਮੈਂ ਇਹੀ ਸੋਚਦਾ ਕਿ ਅੱਗੇ ਕੀ ਕਰਾਂ, ਕਿੱਦਾਂ ਮੈਡਮ ਨੇ ਮੇਰੀ ਬੇਇੱਜ਼ਤੀ ਕੀਤੀ ਹੈ, ਉਹਨੂੰ ਉਹਦੇ ਹਾਲ 'ਤੇ ਹੀ ਛੱਡ ਦੇਵਾਂ। ਪਰ ਮੈਂ ਆਪਣੇ ਮਾਂ-ਪਿਓ ਨੂੰ ਯਾਦ ਕਰ ਰਿਹਾ ਸੀ। ਮੈਂ ਫੈਸਲਾ ਕਰ ਲਿਆ ਸੀ। ਕਾਫੀ ਰਾਤ ਹੋ ਗਈ, ਇਸ ਲਈ ਮੈਂ ਮਾਲਕ ਦੇ ਘਰ ਆ ਗਿਆ, ਪਰ ਉਸ ਵਕਤ ਰਾਤ ਹੋ ਗਈ ਸੀ। ਮੈਨੂੰ ਚੌਂਕੀਦਾਰ ਨੇ ਵੀ ਨਹੀਂ ਰੋਕਿਆ। ਮੈਂ ਫਟਾਫਟ ਅੰਦਰ ਆ ਗਿਆ। ਮੈਨੂੰ ਪਤਾ ਸੀ ਕਿ ਮੈਡਮ ਘਰ ਨਹੀਂ ਹੈ। ਮੈਨੂੰ ਉਹਦੇ ਕਮਰੇ ਵਿੱਚੋਂ ਕਿਸੇ ਦੀ ਆਵਾਜ਼ ਕਿੱਦਾਂ ਆ ਸਕਦੀ ਸੀ? ਮੈਂ ਜਿੱਦਾਂ ਹੀ ਉਹਦੇ ਕਮਰੇ ਵਿੱਚ ਦਰਵਾਜ਼ਾ ਖੋਲ੍ਹਿਆ ਤਾਂ ਮਾਲਕ ਦੇ ਨਾਲ ਉਸ ਕੁੜੀ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਤਾਂ ਇੱਥੇ ਇੱਕ ਧੋਖਾ ਦੇਣ ਦੀ ਖ਼ਬਰ ਲਈ ਆਇਆ ਸੀ, ਪਰ ਇੱਕਦਮ ਹੈਰਾਨ ਹੋ ਗਿਆ। ਮਾਲਕ ਮੈਨੂੰ ਦੇਖ ਕੇ ਘਬਰਾ ਗਿਆ। ਉਸ ਕੁੜੀ ਦਾ ਰੰਗ ਇੱਕਦਮ ਉੱਡ ਗਿਆ ਤੇ ਕਹਿਣ ਲੱਗੀ, ਤੂੰ ਨੌਕਰੀ ਛੱਡ ਕੇ ਚਲਾ ਗਿਆ ਸੀ। ਮੈਂ ਕਿਹਾ, ਪਰ ਮੈਂ ਤੁਹਾਡੇ ਘਰ ਬਾਰੇ ਇੱਕ ਗੱਲ ਸੁਣੀ ਸੀ, ਮੈਨੂੰ ਆਉਣਾ ਪਿਆ ਕਿਉਂਕਿ ਮੈਂ ਤੁਹਾਡੇ ਘਰ ਦਾ ਨਮਕ ਖਾਧਾ ਹੈ ਤੇ ਤੁਹਾਨੂੰ ਨੁਕਸਾਨ ਨਹੀਂ ਦੇ ਸਕਦਾ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਇਹ ਸਭ ਕੁਝ ਦੇਖਣਾ ਪਊਗਾ। ਮਾਲਕ ਕਹਿਣ ਲੱਗਾ ਕਿ ਮੈਂ ਇਸ ਕੁੜੀ ਨਾਲ ਨਾਲ ਵਿਆਹ ਕਰਵਾਇਆ ਕਿਉਂਕਿ ਮੈਨੂੰ ਬੱਚਾ ਚਾਹੀਦਾ। ਇਹ ਦੇਖਣ ਨੂੰ ਬਹੁਤ ਛੋਟੀ ਲੱਗਦੀ ਹੈ, ਪਰ ਇਹ ਕੋਈ ਬਾਈ ਸਾਲ ਦੀ ਹੈ ਤੇ ਤੇਰੀ ਮੈਡਮ ਦੇ ਸਾਹਮਣੇ ਮੈਂ ਇਹਨੂੰ ਘੱਟ ਉਮਰ ਹੀ ਦੱਸੀ ਹੈ ਕਿਉਂਕਿ ਉਹਨੂੰ ਚੌਦਾਂ ਸਾਲ ਦੀ ਕੁੜੀ ਚਾਹੀਦੀ ਸੀ। ਫਿਰ ਕਹਿਣ ਲੱਗੀ ਕਿ ਤੂੰ ਦੱਸ ਕਿ ਕੀ ਕਹਿਣ ਆਇਆ ਸੀ? ਮੈਂ ਕਿਹਾ, ਮੈਂ ਪਾਰਕ ਵਿੱਚ ਬੈਠਾ ਸੀ, ਜੋ ਮੁੰਡੇ ਗੱਲਾਂ ਕਰ ਰਹੇ ਸੀ ਅੱਜ ਤੁਹਾਡੇ ਘਰ ਚੋਰੀ ਕਰਨ ਲਈ ਆਉਣਗੇ, ਮੈਂ ਬਸ ਇਹੀ ਦੱਸਣ ਲਈ ਆਇਆ ਸੀ। ਮੇਰੀ ਗੱਲ ਸੁਣ ਕੇ ਮਾਲਕ ਨੇ ਫਟਾਫਟ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਵੀ ਆ ਗਈ, ਪਰ ਮੈਂ ਮਾਲਕ ਦੀ ਚੋਰੀ ਫੜ ਚੁੱਕਿਆ ਸੀ। ਉਹਨੇ ਮੈਨੂੰ ਬਹੁਤ ਸਾਰੇ ਪੈਸੇ ਦਿੱਤੇ ਤੇ ਕਹਿਣ ਲੱਗਿਆ ਕਿ ਆਪਣਾ ਮੂੰਹ ਬੰਦ ਰੱਖੀਂ, ਹਜੇ ਤੇਰੀ ਮੈਡਮ ਇਹ ਕੱਪ ਸਭ ਕੁਝ ਸੁਣਨ ਲਈ ਤਿਆਰ ਨਹੀਂ, ਪਰ ਜਿੱਦਾਂ ਹੀ ਉਹਨੂੰ ਪਤਾ ਲੱਗੂਗਾ ਕਿ ਮੈਂ ਪਿਓ ਬਣਨ ਵਾਲਾ ਹਾਂ ਤਾਂ ਇਸ ਕੁੜੀ ਨੂੰ ਆਪਣੇ ਸੌਕਣ ਦੇ ਤੌਰ ਤੌਰ 'ਤੇ ਸਵੀਕਾਰ ਕਰ ਲਊਗੀ। ਮੈਂ ਇਸ ਕੁੜੀ ਦੇ ਨਾਲ ਪਹਿਲਾਂ ਹੀ ਪਿਆਰ ਕਰਦਾ ਸੀ ਤੇ ਹਮੇਸ਼ਾ ਹੀ ਕਰਦਾ ਰਹਾਂਗਾ।